ਸਤਿ ਸ਼੍ਰੀ ਅਕਾਲ। ਅਕਤੂਬਰ ਦਾ ਮਹੀਨਾ Cancer Awareness Month ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਸੋ ਅੱਜ ਆਪਾਂ ਬ੍ਰੈਸਟ ਕੈਂਸਰ ਬਾਰੇ ਗੱਲ ਕਰਾਂਗੇ, ਜੋ ਕਿ ਇੱਕ ਬਹੁਤ ਕਾਮਨ ਬਿਮਾਰੀ ਹੈ। 10 ਦੇ ਵਿੱਚੋਂ ਇੱਕ ਜਾਂ ਦੋ ਫੀਮੇਲਸ ਨੂੰ ਬ੍ਰੈਸਟ ਕੈਂਸਰ ਹੋਣ ਦਾ ਖਤਰਾ ਰਹਿੰਦਾ ਹੈ। ਅਕਸਰ ਸਾਨੂੰ ਮਰੀਜ਼ ਆ ਕੇ ਪੁੱਛਦੇ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਤਾਂ ਕਿਸੇ ਨੂੰ ਕੈਂਸਰ ਨਹੀਂ ਸੀ, ਤਾਂ ਸਾਨੂੰ ਬ੍ਰੈਸਟ ਕੈਂਸਰ ਕਿੱਦਾਂ ਹੋ ਗਿਆ? ਸੋ ਇਹ ਜਾਣਨਾ ਜ਼ਰੂਰੀ ਹੈ ਕਿ 80% ਕੈਂਸਰਸ ਸਪੋਰੈਡਿਕ ਹੁੰਦੇ ਆ, ਮਤਲਬ ਉਹਨਾਂ ਦੇ ਵਿੱਚ ਕੋਈ ਫੈਮਿਲੀ ਹਿਸਟਰੀ ਨਹੀਂ ਮਿਲਦੀ, ਔਰ 20% ਕੈਂਸਰਸ ਦੇ ਵਿੱਚ ਫੈਮਿਲੀ 'ਚ ਕੋਈ ਨਾ ਕੋਈ ਕੈਂਸਰ ਦੀ ਹਿਸਟਰੀ ਮਿਲ ਜਾਂਦੀ ਹੈ। ਦੂਜਾ ਕਾਮਨ ਸਵਾਲ ਹੁੰਦਾ ਹੈ ਕਿ ਡਾਕਟਰ ਸਾਹਿਬ, ਮੇਰੇ ਦੂਸਰੇ ਸਾਈਡ ਦੀ ਬ੍ਰੈਸਟ ਨੂੰ ਵੀ ਕੈਂਸਰ ਤਾਂ ਨਹੀਂ ਹੋ ਜਾਊਗਾ, ਜਾਂ ਓਵਰੀ ਦਾ, ਅੰਡੇਦਾਨੀ ਦਾ ਕੈਂਸਰ ਤਾਂ ਨਹੀਂ ਹੋ ਜਾਊਗਾ, ਜਾਂ ਮੇਰੀ ਬੇਟੀਆਂ ਨੂੰ, ਮੇਰੀਆਂ ਭੈਣਾਂ ਨੂੰ ਕੈਂਸਰ ਦਾ ਕਿੰਨਾ ਖਤਰਾ ਹੈ? ਸੋ ਜਿਹੜੇ ਜੈਨੇਟਿਕ ਕੈਂਸਰਸ ਹੈ, ਜਿਹੜੇ 20% ਕੈਟੇਗਰੀ ਚ ਆਉਂਦੇ ਹੈ, ਉਹਨਾਂ ਦੇ ਵਿੱਚ ਡੀਐਨਏ ਵਿੱਚ ਨੁਕਸ ਪਾਇਆ ਜਾਂਦਾ ਹੈ ਔਰ ਅਗਰ ਸੇਮ ਨੁਕਸ ਬਾਕੀ ਮੈਂਬਰਸ 'ਚ ਵੀ ਮਿਲ ਜੇ ਤਾਂ ਉਹਨਾਂ ਨੂੰ ਕੈਂਸਰ ਹੋਣ ਦਾ ਖਤਰਾ ਵੱਧ ਜਾਂਦਾ ਹੈ। ਸੋ ਜੇਕਰ ਡੀਐਨਏ ਵਿੱਚ ਨੁਕਸ ਲੱਭ ਜਾਵੇ ਤਾਂ ਆਪਾਂ ਅੱਗੇ ਕੀ ਕਰ ਸਕਦੇ ਹਾਂ? ਡੀਐਨਏ ਦੇ ਵਿੱਚ ਮਿਊਟੇਸ਼ਨ ਆਉਂਦਾ ਇਹ ਮਤਲਬ ਬਿਲਕੁਲ ਨਹੀਂ ਹੈ ਕਿ ਕੈਂਸਰ ਪੱਕਾ ਹੋਏਗਾ, ਲੇਕਿਨ ਕੈਂਸਰ ਹੋਣ ਦੇ ਚਾਂਸਸ ਵੱਧ ਜਾਂਦੇ ਆ। ਸੋ ਇਹ ਜਿਹੇ ਪੇਸ਼ੈਂਟਸ ਨੂੰ ਆਪਾਂ ਰੈਗੂਲਰ ਚੈੱਕਅਪਸ ਦੇ ਨਾਲ, ਮੈਮੋਗ੍ਰਾਫੀ ਜਾਂ ਕੁਝ ਬਲੱਡ ਟੈਸਟ ਦੇ ਨਾਲ ਸਕਰੀਨ ਕਰ ਸਕਦੇ ਹਾਂ ਔਰ ਇਹਨਾਂ ਦੇ ਕੈਂਸਰ ਨੂੰ ਅਰਲੀ ਸਟੇਜ ਤੇ ਪਕੜ ਸਕਦੇ ਹਾਂ। ਦੂਸਰੀ ਗੱਲ ਹੈ ਕਿ ਕੁਝ ਲੋਕ ਪ੍ਰੋਫਾਈਲੈਕਟਿਕ ਸਰਜਰੀਜ਼ ਵੀ ਆਫਰ ਕਰਦੇ ਹੈ, ਜਿਵੇਂ ਕਿ ਕੁਝ ਸੈਲੀਬ੍ਰਿਟੀਜ਼ ਦੀ ਵੀ ਨਿਊਜ਼ ਆਉਂਦੀ ਰਹਿੰਦੀ ਹੈ, ਜਿਸ ਨਾਲ ਕੈਂਸਰ ਹੋਣ ਦਾ ਖਤਰਾ ਬਹੁਤ ਹੀ ਘੱਟ ਹੋ ਜਾਂਦਾ ਹੈ। ਕਿਹੜੇ ਲੋਕਾਂ ਨੂੰ ਜੈਨੇਟਿਕ ਟੈਸਟਿੰਗ ਕਰਾਉਣੀ ਚਾਹੀਦੀ ਹੈ? ਜਿਨ੍ਹਾਂ ਨੂੰ ਬਹੁਤ ਅਰਲੀ ਏਜ ਦੇ ਵਿੱਚ ਕੈਂਸਰ ਹੋ ਗਿਆ, ਬਹੁਤ ਸਾਰੇ ਆਰਗਨਸ ਦੇ ਵਿੱਚ ਕੈਂਸਰ ਹੈ, ਬ੍ਰੈਸਟ ਦਾ ਵੀ ਕੈਂਸਰ ਹੈ, ਓਵਰੀਜ਼ ਦਾ ਵੀ ਕੈਂਸਰ ਹੈ, ਕਿਸੇ ਦੀ ਫੈਮਿਲੀ ਹਿਸਟਰੀ ਹੈ ਕੈਂਸਰ ਹੋਣ ਦੀ, ਜਾਂ ਫਿਰ ਟ੍ਰਿਪਲ ਨੈਗੇਟਿਵ ਬ੍ਰੈਸਟ ਕੈਂਸਰਸ। ਇਹ ਸਾਰੇ ਕੈਂਸਰਸ ਬਹੁਤ ਕਾਮਨ ਜੈਨੇਟਿਕ ਹੁੰਦੇ ਹੈ। ਇਹਨਾਂ ਪੇਸ਼ੈਂਟਸ ਦੇ ਵਿੱਚ ਟਾਈਮਲੀ ਆਪਾਂ ਕੈਂਸਰਸ ਨੂੰ ਸਕਰੀਨ ਕਰਕੇ ਕੈਂਸਰ ਦੀ ਰੀਅਕਰੈਂਸ ਔਰ ਹੋਰ ਮੈਂਬਰਸ ਦੇ ਵਿੱਚ ਕੈਂਸਰ ਹੋਣ ਨੂੰ ਰੋਕ ਸਕਦੇ ਹਾਂ। ਜੇਕਰ ਤੁਹਾਨੂੰ ਵੀ ਇਦਾਂ ਦੇ ਕੋਈ ਡਾਊਟਸ ਹੈ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। ਮੈਂ Dr Shifali Gupta, Pragma Medical Institute Bathinda ਵਿੱਚ as consultant clinical geneticist available ਹਾਂ। ਧੰਨਵਾਦ।